ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਆਪਣਾ ਅੱਜ ਦਾ ਬਲੌਗ ਸ਼ੁਰੂ ਕਰਦੇ ਆਂ। ਤੇ ਆਪਾਂ ਤੋੜਨ ਆਏ ਸੀ ਸਰੋਂ, ਜਿੱਥੇ ਬੀਜੀ ਸੀ ਉੱਥੇ ਹੋਈ ਨਹੀਂ, ਤੇ ਆਹ ਸਰੋਂ ਦੇ ਦੋ ਬੂਟੇ ਸੀਗੇ, ਕਿਉਂਕਿ ਅੱਜ ਬਣਾਉਣ ਲੱਗੇ ਆਪਾਂ ਸਾਗ। ਤੇ ਸਾਗ ਦੇ ਵਿੱਚ ਆਪਾਂ ਸਰੋਂ ਐਡ ਕਰਾਂਗੇ ਜੀ, ਤੇ ਜਿਹੜਾ ਮੇਨ ਚੀਜ਼ ਆ ਆਪਣੀ। ਤੇ ਉਸ ਤੋਂ ਬਾਅਦ ਆਪਾਂ ਲੈ ਲਿਆ ਗਾਜਰਾਂ ਦਾ ਸੇਜਾ। ਤੇ ਉਸ ਤੋਂ ਬਾਅਦ ਅਗਰ ਤੁਸੀਂ ਇਹਦੇ ਵਿੱਚ ਐਡ ਕਰਨਾ ਚਾਹੁੰਦੇ ਹੋ ਧਨੀਏ ਦੀ ਗੁੱਸੀ, ਤਾਂ ਉਹ ਵੀ ਐਡ ਕਰ ਸਕਦੇ ਹੋ, ਤੇ ਆਪਣੇ ਕੋਲ ਹੈ ਨਹੀਂ ਸੀ। ਤੇ ਆਪਾਂ ਲੈਨੇ ਆ ਪਾਲਕ, ਮੇਥੇ, ਬਾਥੂ ਤੇ ਮੂਲੀਆਂ ਦੇ ਪੱਤੇ ਐਂਡ ਥੋੜਾ ਜਿਹਾ ਚੁਕੰਦਰ ਦੇ ਪੱਤੇ। ਤੇ ਦੀਦੀ ਸਾਗ ਸਮਾਰਨ ਲੱਗੇ ਸੀ, ਤੇ ਜੋ ਮੈਨੇ ਸਮਾਰਿਆ ਸੀ ਉਹ ਮੈਂ ਧੋ ਕੇ ਰੱਖ ਲਿਆ, ਤੇ ਨਾਲ ਦੀ ਨਾਲ ਕਟਿੰਗ ਕਰਕੇ ਆਪਾਂ ਮਿੱਟੀ ਦੀ ਹਾਂਡੀ ਦੇ ਵਿੱਚ ਐਡ ਵੀ ਕਰਨਾ ਹੈਗਾ, ਠੀਕ ਹੈ। ਤੇ ਮੈਂ ਕਟਿੰਗ ਕਰ ਰਹੀ ਸੀਗੀ ਸਾਗ ਦਾਤੀ ਦੇ ਨਾਲ, ਬਹੁਤ ਧਿਆਨ ਨਾਲ। ਤੇ ਬਾਕੀ ਇਹ ਆਪਣਾ ਸਰਦੀਆਂ ਦਾ ਪਹਿਲਾ ਸਾਗ ਆ ਜੀ, ਠੀਕ ਹੈ, ਕਿਉਂਕਿ ਬਿਮਾਰ ਹੋਣ ਤੋਂ ਬਾਅਦ ਬਣਿਆ ਨਹੀਂ ਸੀਗਾ, ਠੀਕ ਹੈ। ਤੇ ਪਾਣੀ ਆਪਣਾ ਗਰਮ ਹੋ ਗਿਆ ਮਿੱਟੀ ਦੀ ਹਾਂਡੀ ਦੇ ਵਿੱਚ, ਠੀਕ ਹੈ। ਤੇ ਸਾਗ ਆਪਾਂ ਐਡ ਕਰਤਾ ਇਹਦੇ ਵਿੱਚ। ਚੁੱਲ੍ਹੇ ਤੇ ਆਪਣਾ ਸਾਗ ਬਹੁਤ ਟੇਸਟੀ ਬਣਦਾ ਜੀ। ਤੇ ਥੋੜਾ ਬਹੁਤ ਇਹਦੀ ਅੱਗ ਦਾ ਵੀ ਧਿਆਨ ਰੱਖਣਾ, ਕਿਉਂਕਿ ਜਿੰਨਾ ਚਿਰ ਆਪਾਂ ਸਾਗ ਕੱਟ ਕੇ ਪਾਉਣੇ ਆ, ਨਾਲ ਦੀ ਨਾਲ ਚੁੱਲ੍ਹੇ ਦੇ ਵਿੱਚ ਅੱਗ ਦਾ ਵੀ ਧਿਆਨ ਰੱਖਣਾ। ਤੇ ਲਓ ਜੀ, ਆਪਾਂ ਮੂਲੀ ਵੀ ਕੱਟ ਲਈ ਸੀ ਤੇ ਬੀਟਰੂਟ ਦੇ ਪੱਤੇ ਵੀ। ਤੇ ਮੂਲੀ ਕਿਉਂ ਆਪਾਂ ਸਾਗ ਦੇ ਵਿੱਚ ਪਾਉਨੇ ਆ? ਜਿਨ੍ਹਾਂ ਨੂੰ ਐਸਿਡ ਬਣਦਾ ਜੀ, ਠੀਕ ਹੈ, ਵੀ ਕਈ ਵਾਰ ਅਗਲਾ ਕਹਿੰਦਾ ਵੀ ਸਾਗ ਖਾਂਦੇ ਆ, ਠੀਕ ਹੈ, ਵੀ ਐਸਿਡ ਬਣ ਜਾਂਦਾ। ਜੇ ਤੁਹਾਨੂੰ ਇਹ ਪ੍ਰੋਬਲਮ ਆ, ਅਗਰ ਤੁਸੀਂ ਸਾਗ ਬਣਾਵੋਗੇ ਤਾਂ ਸਾਗ ਬਣਾਉਣ ਲੱਗੇ ਸਾਗ ਦੇ ਵਿੱਚ ਮੂਲੀ ਐਡ ਕਰ ਦਿਓ, ਤੁਹਾਨੂੰ ਐਸਿਡ ਦੀ ਕੋਈ ਦਿੱਕਤ ਨਹੀਂ ਆਉਣੀ। ਮੈਨੂੰ 4-5 ਸਾਲ ਹੋ ਗਏ ਯੂਜ਼ ਕਰਦੀ ਨੂੰ ਇਹ ਆਈਡੀਆ, ਠੀਕ ਹੈ। ਮੂਲੀ ਦੀ ਕੋਈ ਐਦਾਂ ਨਹੀਂ ਹੈਗਾ ਵੀ ਕੋਈ ਸਮੈਲ ਆਊਗੀ ਜਾਂ ਅਜੀਬ ਟੇਸਟ ਹੋਊਗਾ, ਨਹੀਂ, ਬਹੁਤ ਵਧੀਆ ਬਣਦਾ ਸਾਗ, ਤੁਸੀਂ ਬਣਾ ਕੇ ਦੇਖਿਓ। ਤੇ ਬਾਕੀ ਐਸਿਡ ਤੋਂ ਵੀ ਪ੍ਰੋਬਲਮ ਸੋਲਵ ਹੁੰਦੀ ਆ। ਤੇ ਮੇਨ ਚੀਜ਼ ਆਪਣੀ ਰਹਿ ਗਈ ਸੀ ਸੁਹਾਂਜਣਾ, ਠੀਕ ਹੈ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਨਾਲ ਬਾਥੂ ਤੇ ਮੇਥੇ ਚੰਗੀ ਤਰ੍ਹਾਂ ਧੋ ਲਏ ਤੇ ਕੱਟ ਕੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ, ਠੀਕ ਹੈ। ਤੇ ਬਾਕੀ ਸਾਗ ਦੇ ਵਿੱਚ ਅਗਰ ਪਾਣੀ ਘੱਟ ਲੱਗਦਾ ਤਾਂ ਫਿਰ ਗਰਮ ਕਰਕੇ ਹੀ ਪਾਣੀ ਐਡ ਕਰਿਓ, ਠੀਕ ਹੈ। ਨਹੀਂ ਫਿਰ ਜਿਹੜਾ ਤੁਹਾਡਾ ਪਤੀਲਾ ਜਾਂ ਤੁਸੀਂ ਜਿਹੜੇ ਵੀ ਭਾਂਡੇ ਦੇ ਵਿੱਚ ਸਾਗ ਬਣਾ ਰਹੇ ਹੋ, ਉਹਦੇ ਉੱਪਰ ਕੋਈ ਕੌਲਾ ਵਗੈਰਾ ਪਾਣੀ ਦਾ ਭਰ ਕੇ ਰੱਖ ਦਿਓ, ਨਾਲ ਦੀ ਨਾਲ ਜੋ ਪਾਣੀ ਗਰਮ ਹੋਈ ਜਾਣਾ। ਆਪਾਂ ਅਦਰਕ ਛਿੱਲ ਲਿਆ ਜੀ ਤੇ ਮਿਰਚਾਂ ਦੀਆਂ ਡੰਡੀਆਂ ਵਗੈਰਾ ਕੱਟ ਲਈਆਂ ਤੇ ਆਪਾਂ ਇੰਨਾ ਕੁ ਪਾਵਾਂਗੇ ਇਹਦੇ ਵਿੱਚ ਲਸਣ ਸਾਗ ਦੇ ਵਿੱਚ। ਤੇ ਹੁਣ ਅਦਰਕ ਤੇ ਹਰੀ ਮਿਰਚ ਦਾ ਆਪਾਂ ਪੇਸਟ ਤਿਆਰ ਕਰ ਲੈਂਦੇ ਆ। ਅਦਰਕ ਤੇ ਹਰੀ ਮਿਰਚ ਦੇ ਵਿੱਚ ਆਪਾਂ ਨਮਕ ਵੀ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਦਾ ਬਣਾ ਲਾਂਗੇ ਪੇਸਟ। ਪੇਸਟ ਆਪਣਾ ਹੋ ਗਿਆ ਤਿਆਰ ਤੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼ ਤੇ ਲਸਣ। ਇਹ ਛਿੱਲ ਕੇ ਆਪਾਂ ਨਾਰਮਲ ਕਟਿੰਗ ਕਰਕੇ ਸਾਗ ਦੇ ਵਿੱਚ ਐਡ ਕਰਾਂਗੇ ਜੀ। ਤੇ ਬਾਕੀ ਹੁਣ ਆਪਾਂ ਪੇਸਟ ਨੂੰ ਕਰਦੇ ਹਾਂ ਸਾਗ ਦੇ ਵਿੱਚ ਐਡ।
ਲਓ ਜੀ, ਲਸਣ ਆਪਾਂ ਛਿੱਲ ਲਿਆ ਸੀਗਾ ਤੇ ਆਪਾਂ ਪਿਆਜ਼ ਕੱਟ ਕੇ ਪਾਵਾਂਗੇ ਸਾਗ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਸਾਗ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਹੁਣ ਆਪਾਂ ਸਾਗ ਦੇ ਵਿੱਚ ਐਡ ਕਰ ਦਾਂਗੇ ਲਸਣ ਪਿਆਜ਼ ਤੇ ਪਾਣੀ ਵਗੈਰਾ ਚੈੱਕ ਕਰ ਲਾਂਗੇ, ਪਾਣੀ ਘੱਟ ਤਾਂ ਨਹੀਂ ਹੈਗਾ, ਠੀਕ ਹੈ। ਤੇ ਉਸ ਤੋਂ ਬਾਅਦ ਇਹਨੂੰ ਢੱਕ ਕੇ ਤੇ ਚੁੱਲ੍ਹੇ ਦੇ ਨੀਚੇ ਅੱਗ ਮਚਾ ਦਾਂਗੇ ਚੰਗੀ ਤਰ੍ਹਾਂ। ਤੇ ਸਾਗ ਬਹੁਤ ਵਧੀਆ ਬਣਦਾ, ਤੁਸੀਂ ਬਣਾ ਕੇ ਦੇਖਿਓ ਇਦਾਂ, ਠੀਕ ਹੈ। ਤੇ ਬਾਕੀ ਆਪਾਂ ਰਲਾ ਤਾ ਇਹਦੇ ਵਿੱਚ ਡੋਈ ਨਾਲ, ਠੀਕ ਹੈ। ਹਾਂਜੀ, ਆਪਾਂ ਲਾਉਣੇ ਆ ਸਾਗ ਨੂੰ ਆਲਣ, ਕਿਉਂਕਿ ਸਾਗ ਹੋ ਗਿਆ ਤਿਆਰ ਆਪਣਾ। ਮੱਕੀ ਦੇ ਆਟੇ ਨੂੰ ਚੰਗੀ ਤਰ੍ਹਾਂ ਛਾਣ ਲਿਆ ਸੀ ਤੇ ਉਸ ਤੋਂ ਬਾਅਦ ਕੋਸੇ ਪਾਣੀ ਦੇ ਵਿੱਚ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਪੇਸਟ ਬਣਾ ਲਿਆ, ਤਾਂ ਜੋ ਇਹਦੇ ਵਿੱਚ ਕੋਈ ਡਲੀ ਵਗੈਰਾ ਨਾ ਰਹਿ ਜੇ, ਹਨਾ। ਤੇ ਉਸ ਤੋਂ ਬਾਅਦ ਆਪਾਂ ਸਾਗ ਦੇ ਵਿੱਚ ਡੋਈ ਫੇਰੀ ਜਾਂਦੇ ਆ ਜੀ, ਤੇ ਨਾਲ ਦੀ ਨਾਲ ਜਿਹੜਾ ਆਲਣਾ ਉਹਦੇ ਵਿੱਚ ਐਡ ਕਰ ਦਿੰਦੇ ਆ। ਤੇ ਬਾਕੀ ਮੈਨੂੰ ਮੇਰੇ ਨਾ ਹਰ ਵਾਰ ਜਦੋਂ ਮੈਂ ਸਾਗ ਬਣਾਉਂਦੀ ਹਾਂ, ਮੈਨੂੰ ਕੀ ਗੱਲ ਯਾਦ ਆਉਂਦੀ ਹੈ, ਸਾਡੇ ਨਾ ਕੁਆਟਰਾਂ ਦੇ ਵਿੱਚ ਦੀਦੀ ਸੀਗੇ ਇੱਕ, ਤੇ ਅਸੀਂ ਇਕੱਠਿਆਂ ਨੇ ਸਾਗ ਬਣਾਇਆ ਦੋਨਾਂ ਨੇ। ਤੇ ਜਦੋਂ ਮੈਂ ਆਲਣ ਲਾਉਣ ਵਾਸਤੇ ਮੱਕੀ ਦਾ ਆਟਾ ਛਾਣਨ ਲੱਗੀ ਤੇ ਉਹਨਾਂ ਨੇ ਕੀ ਕੀਤਾ, ਜਲਦੀ ਜਲਦੀ ਨਾ ਕਣਕ ਦੇ ਆਟੇ ਦਾ ਆਲਣ ਲਾਤਾ। ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਆਹ ਕੀ, ਕਹਿੰਦੇ ਵੀ ਸਾਡੇ ਤਾਂ ਆਲਣ ਕਣਕ ਦੇ ਆਟੇ ਦਾ ਹੀ ਲਾਉਂਦੇ ਆ। ਤੇ ਮੈਨੂੰ ਬੜੀ ਹੈਰਾਨੀ ਹੋਈ ਤੇ ਮੈਨੂੰ ਉਸ ਟਾਈਮ ਸਾਗ ਬਿਲਕੁਲ ਨਹੀਂ ਪਸੰਦ ਆਇਆ। ਤੇ ਬਾਕੀ ਆਪਣੇ ਤਾਂ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਮੱਕੀ ਦੇ ਆਟੇ ਦਾ ਹੀ ਆਲਣ ਲਾਉਂਦੇ ਆ ਜੀ। ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਸਾਈਡ ਕਣਕ ਦਾ ਲਾਉਂਦੇ ਆ ਜਾਂ ਫਿਰ ਤੁਸੀਂ ਵੀ ਮੱਕੀ ਦੇ ਆਟੇ ਦਾ ਆਲਣ ਲਾਉਂਦੇ ਹੋ। ਤੇ ਸਾਗ ਦੇ ਵਿੱਚ ਆਲਣ ਲਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਘੋਟਣਾ ਪੈਂਦਾ, ਠੀਕ ਆ, ਤਾਂ ਜੋ ਚੰਗੀ ਤਰ੍ਹਾਂ ਘੁਲ ਜਾਵੇ, ਠੀਕ ਹੈ। ਤੇ ਪਹਿਲਾਂ ਸਾਡੇ ਫੌਜੀ ਸਾਹਿਬ ਨੇ ਘੋਟਾ ਫੇਰਿਆ ਸਾਗ ਤੇ, ਠੀਕ ਹੈ, ਉਸ ਤੋਂ ਬਾਅਦ ਮੇਰੀ ਵਾਰੀ ਆ। ਤੇ ਸਾਗ ਬਈ ਬਹੁਤ ਟਾਈਮ ਲੱਗਦਾ ਸਾਗ ਬਣਾਉਣ ਨੂੰ, ਬਹੁਤ ਜ਼ਿਆਦਾ, ਤੇ ਬਹੁਤ ਮਿਹਨਤ ਲੱਗਦੀ ਆ ਸਾਗ ਬਣਾਉਣ ਨੂੰ। ਲਓ, ਸਾਗ ਆਪਣਾ ਰਲ ਗਿਆ ਤੇ ਆਲਣ ਪਾਉਣ ਤੋਂ ਬਾਅਦ ਕਾਫੀ ਜ਼ਿਆਦਾ ਛਿੱਟੇ ਵਗੈਰਾ ਮਾਰਦਾ ਹੁੰਦਾ, ਬਹੁਤ ਧਿਆਨ ਨਾਲ ਇਹਦੇ ਵਿੱਚ ਡੋਈ ਫੇਰਨੀ ਪੈਂਦੀ ਆ, ਘੋਟਣਾ ਪੈਂਦਾ ਸਾਗ। ਤੇ ਸਾਗ ਦੇਖੋ ਆਪਣਾ ਪੂਰਾ ਚੰਗੀ ਤਰ੍ਹਾਂ ਘੁਲ ਗਿਆ ਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸਾਗ, ਠੀਕ ਹੈ। ਤੇ ਬਾਕੀ ਆਪਣੀ ਦੀਦੀ ਨੇ ਹੈਲਪ ਕਰਾਈ ਸੀ, ਪਹਿਲਾਂ ਉਹਨਾਂ ਵਾਸਤੇ ਭੇਜੀਏ, ਠੀਕ ਆ ਨਾ, ਕਿਉਂਕਿ ਬਈ ਹੈਲਪ ਜਿਹੜੇ ਕਰਾਉਂਦੇ ਆ ਉਹਨਾਂ ਦੀ ਵੀ ਆਪਾਂ ਨੂੰ ਧਿਆਨ ਰੱਖਣਾ ਪੈਣਾ, ਠੀਕ ਹੈ, ਉਹਨਾਂ ਨੂੰ ਵੀ ਸਾਗ ਖਵਾਉਣਾ ਪੈਣਾ, ਠੀਕ ਹੈ। ਤੇ ਬਾਕੀ ਇਹ ਸੀ ਜੀ ਆਪਣਾ ਸਾਗ ਜਿਵੇਂ ਬਣਾਇਆ, ਤੁਹਾਨੂੰ ਪੂਰਾ ਸਾਰਾ ਤੁਹਾਨੂੰ ਸ਼ੇਅਰ ਕੀਤਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਠੀਕ ਹੈ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਮੂਹਰੇ ਆਪਾਂ ਚੁੱਲ੍ਹੇ ਤੇ ਪਤੀਲੀ ਰੱਖੀ ਆ, ਇਹਦੇ ਵਿੱਚ ਦੁੱਧ ਰੱਖਿਆ ਬੋਇਲ ਕਰਨ ਵਾਸਤੇ, ਠੀਕ ਹੈ, ਕਿਉਂਕਿ ਦੁੱਧ ਵੀ ਆਪਾਂ ਚੁੱਲ੍ਹੇ ਤੇ ਹੀ ਬੋਇਲ ਕਰਦੇ ਹਾਂ, ਕੜਿਆ ਹੋਇਆ ਦੁੱਧ ਵਧੀਆ ਲੱਗਦਾ, ਠੀਕ ਹੈ। ਤੇ ਹੁਣ ਬਣਾਉਣੇ ਆਪਾਂ ਮੱਕੀ ਦੀਆਂ ਰੋਟੀਆਂ।
ਠੀਕ ਹੈ, ਇਹ ਵੀ ਪਾਣੀ ਹੱਥੀਂ ਆ, ਚੁੱਲ੍ਹੇ ਤੇ ਰੜੀਆਂ ਹੋਈਆਂ ਟੇਸਟੀ ਲੱਗਦੀਆਂ ਨੇ। ਠੀਕ ਹੈ, ਤੇ ਆ ਜਾਓ ਬਈ ਜਿਹਨੇ ਮੱਕੀ ਦੀਆਂ ਰੋਟੀਆਂ ਤੇ ਸਰੋਂ ਦਾ ਸਾਗ ਖਾਣਾ। ਠੀਕ ਹੈ, ਬੱਚਿਆਂ ਨੂੰ ਬਹੁਤ ਪਸੰਦ ਹੈ। ਇਹਨਾਂ ਤਿੰਨਾਂ ਜਾਣਿਆਂ ਨੂੰ ਹੀ ਚੁੱਲ੍ਹੇ ਦੀ ਰੋਟੀ ਸਬਜ਼ੀ ਬਹੁਤ ਜ਼ਿਆਦਾ ਪਸੰਦ ਹੈਗੀ ਤੇ ਮੈਨੂੰ ਵੀ ਬਣਾਉਣੀ ਕੋਈ ਔਖੀ ਨਹੀਂ ਲੱਗਦੀ ਵੈਸੇ, ਬਸ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ ਵੀ ਕਿਚਨ ਥੋੜ੍ਹਾ ਜਿਹਾ ਦੂਰ ਆ, ਉਹਦੇ ਕਰਕੇ। ਰੋਟੀ ਬੜੀ ਸੋਹਣੀ ਬਣੀ ਹੈ ਮੱਕੀ ਦੀ। ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ। ਤੇ ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ, ਕਮੈਂਟ ਵੀ ਕਰਿਆ ਕਰੋ। ਤੇ ਬਾਕੀ ਅਗਰ ਕਿਸੇ ਨੂੰ ਐਸਿਡ ਆ ਤਾਂ ਇੱਦਾਂ ਆਪਣੇ ਜਿਵੇਂ ਆਪਾਂ ਨੇ ਸਾਗ ਦੇ ਵਿੱਚ ਮੂਲੀ ਐਡ ਕੀਤੀ ਹੈ ਤਾਂ ਮੂਲੀ ਐਡ ਕਰਕੇ ਖਾ ਕੇ ਦੇਖਿਓ ਬਣਾ ਕੇ, ਹੋ ਸਕਦਾ ਤੁਹਾਨੂੰ ਐਸਿਡ ਨਾ ਬਣੇ। ਠੀਕ ਹੈ, ਲਓ ਜੀ, ਸਾਗ ਆਪਣਾ ਬਣ ਗਿਆ ਬਹੁਤ ਟੇਸਟੀ ਤੇ ਮੈਂ ਲੱਗੀ ਸੀ ਰੋਟੀ ਖਾਣ ਤੇ ਬੱਚਿਆਂ ਨੇ ਤੇ ਇਹਨਾਂ ਨੇ ਖਾ ਲਈ। ਤੇ ਨਾਲ ਬਾਕੀ ਤੁਸੀਂ ਸਾਗ ਦੇ ਨਾਲ ਸਲਾਦ ਵਗੈਰਾ ਜ਼ਰੂਰ ਲਿਓ। ਠੀਕ ਹੈ, ਸੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।